ਕੋਈ ਰੀੜ ਹਿਲਦੀ ਹੈ ਬਾਈ ਉਹ। ਓਕੇ।
Hello, hello, hello. ਹਾਂਜੀ, ਸਾਡੇ ਚੇਅਰਮੈਨ ਸਾਹਿਬ ਜੀ, ਜੈਲਦਾਰ ਸਾਹਿਬ ਜੀ, ਇੱਕ ਵਾਰੀ ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ ਸਾਰੇ ਜਣੇ। ਇਹਨਾਂ ਦਾ welcome ਕਰਦੇ ਆ। ਤੇ ਹੁਣ ਇੱਕ ਮਿੱਠਾ ਜਿਹਾ ਗੀਤ, ਕੀ ਕਹਿਣਾ? ਹੋ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਵੇ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਉਹ ਗੱਲ੍ਹਾਂ ਗੋਰੀਆਂ ਕਾਲਾ ਕਾਲਾ ਤਿਲ ਵੇ, ਗੱਲ੍ਹਾਂ ਗੋਰੀਆਂ ਕਾਲਾ ਕਾਲਾ ਤਿਲ ਵੇ, ਸਾਡਾ ਕੱਢ ਕੇ ਲੈ ਗਿਆ ਦਿਲ ਵੇ, ਸਾਡਾ ਕੱਢ ਕੇ ਲੈ ਗਿਆ ਦਿਲ ਵੇ। ਲੱਠੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ, ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਡੀ ਕੰਧਾਂ ਉੱਤੋਂ ਸੁੱਟੀਆਂ ਨੇ ਰੱਸੀਆਂ, ਸਾਡੀ ਕੰਧਾਂ ਉੱਤੋਂ ਸੁੱਟੀਆਂ ਨੇ ਰੱਸੀਆਂ। ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ, ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ, ਨਾ ਤੂੰ ਪੁੱਛੀਆਂ ਤੇ ਨਾ ਮੈਂ ਦੱਸੀਆਂ, ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਲਗਾ ਦਿਓ ਆਪਣੇ ਲਈ, ਹੱਥ ਉੱਪਰ ਕਰਕੇ।
ਜੇ ਸੱਚੀ ਵਧੀਆ ਲੱਗੇ, ਇੱਕ ਵਾਰ ਤਾੜੀ ਗੱਡ ਕੇ ਲਾ ਦਿਓ। ਸਾਡੇ ਚੇਅਰਮੈਨ ਸਾਹਿਬ ਬੈਠੇ ਹੈ, ਹੈਪੀ ਵੀਰ ਬੈਠਾ, ਜੈਲਦਾਰ ਸਾਹਿਬ। ਹੁਣ ਇੱਕ ਗਰੁੱਪ ਫੋਟੋ, ਸਹੀ ਹੈ ਜੀ? ਧੀਮਾਨ ਸਿਸਟਰ ਜੀ ਨੂੰ ਮੈਂ ਬੇਨਤੀ ਕਰਦਾ, ਇੱਧਰ ਆਪਾਂ ਜੀ ਇੱਕ ਫੋਟੋ ਕਰਵਾਉਣੀ ਹੈ ਆਪਾਂ ਨੇ ਗਰੁੱਪ ਸਾਰਿਆਂ ਨੇ। ਉਸ ਤੋਂ ਬਾਅਦ ਆਪਾਂ ਸਮਾਪਤੀ ਤੋਂ ਪਹਿਲਾਂ ਸਮੋਸੇ ਰਹਿੰਦੇ ਆ ਜੀ ਉਹ।
ਵਾਹ ਜੀ ਵਾਹ, ਬਹੁਤ ਪਿਆਰ, ਬਹੁਤ ਸਤਿਕਾਰ ਸਾਡੀਆਂ ਭੈਣਾਂ ਦੇ ਲਈ ਚੇਅਰਮੈਨ ਸਾਹਿਬ ਵੱਲੋਂ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਆਲੇ ਦੁਆਲੇ ਪਿੰਡਾਂ ਦੇ 20 ਪਿੰਡਾਂ ਦੇ ਵਿੱਚ ਜੇ ਝਾਤ ਮਾਰੀਏ ਨਾ, ਵਿੱਕੀ ਚੇਅਰਮੈਨ ਵਰਗਾ ਇਨਸਾਨ ਨਹੀਂ ਲੱਭਣਾ। ਬਾਕੀ ਸੱਚੀ ਗੱਲ ਹੈ ਇਹ, ਜਦੋਂ ਸਮੇਂ-ਸਮੇਂ ਨਾਲ ਇਸ ਨਗਰ ਦੇ ਵਿੱਚ ਕੋਈ ਧਾਰਮਿਕ ਪ੍ਰੋਗਰਾਮ ਹੋਵੇ, ਭਾਵੇਂ ਖੇਡ ਮੇਲਿਆਂ ਦੀ ਗੱਲ ਹੋਵੇ, ਬਹੁਤ ਵੱਡਾ ਸਾਡੇ ਵੀਰ ਦਾ ਸਹਿਯੋਗ ਹੁੰਦਾ। ਕਬੱਡੀ ਕੱਪ ਹੁੰਦੇ ਨੇ, ਫੋਰ ਟਰੈਕਟਰ ਤੱਕ ਵੀ ਵੰਡਿਆ ਵੀਰਾਂ ਨੇ, ਬੁਲਟ ਮੋਟਰਸਾਈਕਲ ਤੱਕ। ਇਹ ਗੱਲ ਸਾਰੀ ਪਿਆਰ ਸਤਿਕਾਰ ਦੀ ਹੈ। ਨਾਲ ਸਾਡਾ ਹੈਪੀ ਵੀਰ ਜੈਲਦਾਰ ਸਾਹਿਬ, ਮੈਂ ਸਾਰਿਆਂ ਦਾ ਹੀ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹ ਜੀ ਵਾਹ। ਸਰਪੰਚ ਸਾਹਿਬ ਨਾਲ ਹੋ ਜੀ। ਸੁਮਨਦੀਪ ਕੌਰ, ਸੁਮਨਦੀਪ ਕੌਰ ਸਰਪੰਚ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਜ਼ਰੂਰ ਆ ਜਾਣ, ਕਿਉਂਕਿ ਮਾਣ ਸਨਮਾਨ ਸਾਡੀਆਂ ਭੈਣਾਂ ਦਾ ਕਰਨਾ ਵਧੀਆ ਤਰੀਕੇ ਦੇ ਨਾਲ। ਕਿ ਦਿੱਲੀ ਵਿੱਚ ਦਾਮਨ ਸ਼ਿਕਾਰ ਹੋ ਗਈ ਪਾਪੀਆਂ ਦਾ, ਧੀ ਭੈਣ ਕਾਹਤੋਂ ਨਹੀਂ ਕੋਈ ਦਿਲੋਂ ਸਤਿਕਾਰ ਦਾ। ਇੱਕ ਪਾਸੇ ਲੋਕੀ ਪੂਜਾ ਕਰਦੇ ਨੇ ਕੰਜਕਾਂ ਦੀ, ਕੁੱਖ ਵਿੱਚ ਕਾਹਤੋਂ ਇਹ ਸਮਾਜ ਧੀਆਂ ਮਾਰਦਾ। ਖੇਤਰ ਵਿੱਚ ਹਰੇਕ ਹੀ ਬਰਾਬਰ ਇਹ ਮੁੰਡਿਆਂ ਦੇ, ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਉਹ ਮਾਰਦਾ, ਸੁੱਖੀ ਕਕਰਾਲੇ ਗੋਰਾ ਝੂਠ ਨਹੀਂ ਉਹ ਮਾਰਦਾ। ਬਾਕੀ ਧੀਆਂ ਦਾ ਸਤਿਕਾਰ ਕਰੀਏ, ਵੱਡਿਆਂ ਨੂੰ ਪਿਆਰ ਕਰੀਏ। ਪੰਜਾਬ ਦੀਆਂ ਧੀਆਂ, ਸਰਦਾਰ ਕੇਵਲ ਸਿੰਘ ਜੀ ਅੰਕਲ ਜੀ ਆਏ ਹੋਏ ਹੈ, ਜਿਨ੍ਹਾਂ ਦੀਆਂ ਦੋ ਧੀਆਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਆਪਣੇ ਮਾਤਾ ਪਿਤਾ ਦਾ ਨਾਮ ਮਸ਼ਹੂਰ ਕਰ ਦਿੱਤਾ ਹੈ। ਅੰਕਲ ਜੀ ਨੂੰ ਮੈਂ ਬੇਨਤੀ ਕਰਦਾ ਵੀ ਨਾਲ ਆ ਜਾਣ ਸਰਦਾਰ ਕੇਵਲ ਸਿੰਘ ਜੀ।
ਸਟੈਂਡ ਤੋਂ ਦੇਖ ਲਿਓ ਬਸ ਮਾੜਾ ਜਿਹਾ।
ਉਹ ਵੀ ਜ਼ਰੂਰ ਆਪਾਂ ਇਸ ਸਨੈਪ ਦੇ ਵਿੱਚ ਲਵਾਂਗੇ ਉਹਨਾਂ ਨੂੰ। ਇੱਕ ਮੈਂ ਬੇਨਤੀ ਕਰਦਾ, ਇਹ ਸਨ ਸਾਡੇ ਸਰਦਾਰ ਕੇਵਲ ਸਿੰਘ ਜੀ, ਇਹਨਾਂ ਦੀਆਂ ਧੀਆਂ ਨੇ, ਦੇਖੋ ਕਿੰਨੀ ਚੰਗੀ ਸੋਚ ਹੈ ਇਹਨਾਂ ਦੀ, ਇਹਨਾਂ ਨੇ ਰੋਕਿਆ ਨਹੀਂ ਵੀ ਇੱਕ ਨਾ ਇੱਕ ਦਿਨ ਧੀਆਂ ਆਪਣੇ ਮੁਕਾਮ ਤੇ ਜ਼ਰੂਰ ਪਹੁੰਚਣਗੀਆਂ। ਅੰਕਲ ਜੀ ਦੇ ਨਾਂ ਤੇ ਇੱਕ ਵਾਰ ਜ਼ੋਰਦਾਰ ਤਾੜੀ ਲਾ ਦਈਏ ਆਪਾਂ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਨਾਮ ਹੈ ਇਹਨਾਂ ਦੋ ਸਾਡੀਆਂ ਭੈਣਾਂ ਦਾ। ਹਾਂਜੀ, ਬੋਲੇ ਸੋ ਨਿਹਾਲ। ਅੰਕਲ ਜੀ ਦਾ ਸਨਮਾਨ ਦੇਖੋ, ਅੱਜ ਇਹ ਧੀਆਂ ਦਾ ਸਤਿਕਾਰ ਹੈ। ਬੋਲੇ ਸੋ ਨਿਹਾਲ।
ਹੁਣ ਸਾਡੀ ਭੈਣ ਸੁਮਨਦੀਪ ਕੌਰ ਸਰਪੰਚ ਸਾਹਿਬ ਦਾ ਸਨਮਾਨ। ਬੋਲੇ ਸੋ ਨਿਹਾਲ। ਹੁਣ ਸਰੋਪਿਆਂ ਦੇ ਨਾਲ ਇੱਕ ਆਪਾਂ ਫੋਟੋ ਕਰ ਦਈਏ। ਬਹੁਤ ਬਹੁਤ ਧੰਨਵਾਦ ਸਾਰੇ ਸਾਡੇ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਆ ਮਿੱਠੀ ਮੈਨੂੰ ਵਿੱਚ ਲੈ ਲਈ।
ਉੱਧਰ ਖੜ ਜਾ ਸਾਈਡ ਤੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰੇ ਇਸ ਸਮੁੱਚੇ ਨਗਰ ਦਾ ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ। ਚੱਕ ਲਿਓ ਸਮੋਸੇ ਹੁਣ। ਵਾਹ ਜੀ ਵਾਹ, ਬਹੁਤ ਹੀ ਵਧੀਆ ਪ੍ਰਬੰਧ ਸਾਡੇ ਇਹਨਾਂ ਭਰਾਵਾਂ ਵੱਲੋਂ ਕੀਤਾ ਗਿਆ। ਅੱਜ BER KALAN ਦੀ ਧਰਤੀ ਬਾਬਾ ਸੀਹਾ ਸਿੰਘ ਜੀ ਗਿੱਲ ਚੱਲੀ, ਬਾਬਾ ਠਾਕੁਰ ਗੁਲਾਬ ਜੀ ਉਹਨਾਂ ਦੀ ਅਪਰ ਅਪਾਰ ਕਿਰਪਾ ਇਸ ਨਗਰ ਔਰ ਇਲਾਕੇ ਦੇ ਵਿੱਚ ਮਹਾਂਪੁਰਸ਼ਾਂ ਦੀ ਧਰਤੀ ਹੈ, ਜਿਨ੍ਹਾਂ ਮਹਾਂਪੁਰਸ਼ਾਂ ਦੇ ਨਾਂ ਤੇ ਜਿਹੜੀ ਜਗ੍ਹਾ ਬਣੀ ਹੈ ਇਸ ਨਗਰ ਦੇ ਵਿੱਚ। ਤੇ ਅੱਜ ਆਪਾਂ ਬੜੇ ਭਾਗਾਂ ਵਾਲੇ ਹਾਂ, ਸਾਰੇ ਅੱਜ ਇੱਕ ਤੀਆਂ ਦੇ ਤਿਉਹਾਰ ਦੇ ਵਿੱਚ ਇਕੱਠੇ ਹੋ ਕੇ ਜਸ਼ਨ ਮਨਾਇਆ ਗਿਆ। ਤੇ ਸਾਰੇ ਮੇਰੇ ਵੱਡੇ ਵੀਰ ਵੀ ਆਏ ਆ, ਸਾਰੀਆਂ ਭੈਣਾਂ, ਸਾਰੀਆਂ ਮਾਤਾਵਾਂ ਪੁੱਜੀਆਂ ਹੋਈਆਂ ਨੇ, ਸਾਰੀਆਂ ਮਾਤਾਵਾਂ ਦਾ ਵੀ ਧੰਨਵਾਦ ਹੈ ਕਿ ਸਭ ਤੋਂ ਪਿਆਰਾ ਰਿਸ਼ਤਾ ਜੱਗ ਤੇ ਮਾਂ ਦਾ ਹੁੰਦਾ ਏ, ਸਭ ਤੋਂ ਪਿਆਰਾ ਰਿਸ਼ਤਾ ਜੱਗ ਤੇ ਮਾਂ ਦਾ ਹੁੰਦਾ ਏ, ਇਸ ਤੋਂ ਪਿਆਰਾ ਬੂਟਾ ਨਾ ਕੋਈ ਸੰਘਣੀ ਛਾਂ ਦਾ ਹੁੰਦਾ ਏ। ਕਿ ਪੁੱਤਰਾਂ ਪਿੱਛੇ ਥਾਂ ਥਾਂ ਨਗਰ ਗੜਦੀ ਮਾਂ ਲੋਕੋ, ਫੇਰ ਕਿਉਂ ਮਾਂ ਨੂੰ ਕੱਢ ਦਿੰਦੇ ਪੁੱਤ ਫੜ ਕੇ ਬਾਂਹ ਲੋਕੋ, ਫੇਰ ਕਿਉਂ ਮਾਂ ਨੂੰ ਕੱਢ ਦਿੰਦੇ ਪੁੱਤ ਫੜ ਕੇ ਬਾਂਹ ਲੋਕੋ। ਕਿ ਕਿੱਥੋਂ ਲੱਭ ਲਿਆਵਾਂ, ਕਿੱਥੋਂ ਲੱਭ ਲਿਆਵਾਂ ਮਾਂ ਤੇਰੀ ਪਿਆਰੀ ਸੂਰਤ ਨੂੰ, ਕਲਮ ਫੜਾ ਕੇ ਤੁਰ ਗਈ ਆਜ਼ਾਦ ਲਾਛੜੂ ਲਖਾਰੀ ਨੂੰ। ਕਿ ਮਾਂ ਬਿਨਾਂ ਨਾ ਚਿੱਤ ਲੱਗਦਾ ਵਿੱਚ ਗਰਾਂ ਲੋਕੋ, ਫੇਰ ਕਿਉਂ ਮਾਂ ਨੂੰ ਕੱਢ ਦਿੰਦੇ ਪੁੱਤ ਫੜ ਕੇ ਬਾਂਹ ਲੋਕੋ। ਇੱਕ ਵਾਰ ਮਾਂ ਦੇ ਨਾਂ ਤੇ ਤਾੜੀ ਲਾ ਦਿਓ, ਜਿਹਨ ਮਾਂ ਨੇ ਸਾਨੂੰ ਰੰਗਲੀ ਦੁਨੀਆ ਦਿਖਾਈ ਹੈ, ਜੱਗ ਦਿਖਾਇਆ ਹੈ, ਕਿਉਂਕਿ ਮਾਂ ਬੜੀ ਕਰਮਾਂ ਵਾਲੀ ਹੁੰਦੀ ਹੈ। ਅੱਜ ਇਹ ਛੋਟੇ ਬੱਚੇ ਜਿਹੜੀ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਵੀ ਆਪਣੀ ਸੋਚ ਕੁਝ ਹੋਰ ਹੈ, ਆਪਣੀ ਸੋਚ ਨੂੰ ਬਦਲਣ ਦੇ ਲਈ ਇਸ ਕਰਕੇ ਜਿਹੜੇ ਪੰਜਾਬ ਦੇ ਵਿੱਚ ਤੀਆਂ ਦੇ ਤਿਉਹਾਰ ਮਨਾਏ ਜਾ ਰਹੇ ਵੀ ਤੀਆਂ ਦਾ ਧੀਆਂ ਦਾ ਵੀ ਜਿਹੜਾ ਸਤਿਕਾਰ ਹੋ ਸਕੇ, ਕਿਉਂਕਿ ਕਈ ਤੁਹਾਨੂੰ ਪਤਾ ਹੀ ਵੀ ਕੁੱਖਾਂ ਦੇ ਵਿੱਚ ਧੀਆਂ ਕਤਲ ਕਰਾ ਦਿੰਦੇ ਆ। ਸੋਚਿਆ ਕਰੋ, ਵਿਚਾਰ ਕਰਿਆ ਕਰੋ, ਇਹ ਧੀਆਂ ਨੇ ਜਿਨ੍ਹਾਂ ਨੇ ਆ ਕੇ ਇੱਕ ਨਾ ਇੱਕ ਦਿਨ ਮਾਂ ਬਣਨਾ ਹੁੰਦਾ। ਆਪਾਂ ਸਤਿਕਾਰ ਕਰਿਆ ਕਰੀਏ ਸਾਰੀਆਂ ਧੀਆਂ ਦਾ, ਸਾਰੇ ਬੱਚਿਆਂ ਦਾ। ਤੇ ਸਾਡੇ ਵੀਰ, ਸਾਡੇ ਬਜ਼ੁਰਗ ਜਿਨ੍ਹਾਂ ਨੇ 10 ਰੁਪਏ ਤੋਂ ਲੈ ਕੇ ਜਿੰਨਾ ਵੀ ਹੋ ਸਕਿਆ ਸਹਿਯੋਗ ਪਾਇਆ, ਬਹੁਤ ਵੱਡਾ ਉਪਰਾਲਾ ਕੀਤਾ। ਅੱਜ ਜਿਹੜਾ ਤਿਉਹਾਰ ਵੱਡੇ ਪੱਧਰ ਤੇ ਮਨਾਇਆ ਗਿਆ। ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਵੀ ਅਗਲੇ ਸਾਲ ਵਿੱਕੀ ਵੀਰ ਆਪਾਂ ਇਸ ਤੋਂ ਵੀ ਵੱਡਾ ਜਿਹੜਾ ਪ੍ਰਬੰਧ ਕਰਾਂਗੇ, ਕਿਉਂਕਿ ਕੁਝ ਕਮੀਆਂ ਰਹਿ ਜਾਂਦੀਆਂ ਨੇ। ਪਹਿਲੀ ਵਾਰ ਕਰਾਇਆ ਇਸ ਨਗਰ ਦੇ ਵਿੱਚ ਤੀਆਂ ਦਾ ਤਿਉਹਾਰ, ਕਮੀਆਂ ਰਹਿ ਜਾਂਦੀਆਂ ਨੇ, ਇਸ ਕਰਕੇ ਅਸੀਂ ਅਗਲੇ ਸਾਲ ਇਸ ਤੋਂ ਵੀ ਵੱਡਾ ਜਿਹੜਾ ਉਪਰਾਲਾ ਕਰਾਂਗੇ। ਬੱਚੇ ਸਾਰੇ ਬੈਠ ਕੇ। ਬਾਕੀ ਇੱਕ ਡਾਕਟਰ ਅੰਬੇਦਕਰ ਸੁਸਾਇਟੀ ਬਣੀ ਹੈ ਜੀ, ਪੂਰੀ ਟੀਮ ਵੱਲੋਂ ਜਿਹੜੇ ਬੂਟੇ ਲਿਆਂਦੇ ਗਏ ਆ, ਜਦੋਂ ਹੁਣ ਤੁਸੀਂ ਘਰਾਂ ਨੂੰ ਜਾਣਾ ਇੱਕ ਇੱਕ ਬੂਟਾ ਜ਼ਰੂਰ ਲੈ ਕੇ ਜਾਣਾ ਜੀ, ਜਿੱਥੇ ਤੁਹਾਨੂੰ ਜਗ੍ਹਾ ਮਿਲੇ। ਇਹ ਨਹੀਂ ਵੀ ਜੇ ਘਰ ਵਿੱਚ ਜਗ੍ਹਾ ਨਹੀਂ ਤਾਂ ਕੋਈ ਗੱਲ ਨਹੀਂ, ਜਿੱਥੇ ਵੀ ਤੁਹਾਨੂੰ ਪਿੰਡ ਦੇ ਵਿੱਚ ਆਲੇ ਦੁਆਲੇ ਜਗ੍ਹਾ ਮਿਲੇ ਤਾਂ ਜ਼ਰੂਰ ਤੁਸੀਂ ਆਪਣੀ ਹੱਥੀਂ ਬੂਟਾ ਲਾਉਣਾ। ਹਰ ਬੂਟੇ ਲਾਉਣੇ ਆਪਾਂ ਨੇ, ਕਿਉਂਕਿ ਜੋ ਆਉਣ ਵਾਲੀ ਆਪਣੀ ਪੀੜ੍ਹੀ ਹੈ ਉਹਨਾਂ ਦੇ ਲਈ ਬਹੁਤ ਮਹੱਤਵਪੂਰਨ ਹੈ। ਸਾਰੇ ਆਪਾਂ ਰੁੱਖ ਲਗਾਈਏ, ਵੱਧ ਤੋਂ ਵੱਧ ਰੁੱਖ ਲਗਾਈਏ ਤੇ ਸਭ ਤੋਂ ਵੱਧ ਧੀਆਂ ਨੂੰ ਬਚਾਈਏ। ਇਹੀ ਮੇਰੀ ਬੇਨਤੀਆਂ ਨੇ। ਜ਼ਰੂਰ ਸਾਰੇ ਵੀਰ, ਸਾਰੀਆਂ ਭੈਣਾਂ, ਸਾਰੀਆਂ ਮਾਤਾਵਾਂ ਪ੍ਰਵਾਨ ਕਰਨਗੀਆਂ। ਤੇ ਅੱਜ ਦੇ ਇਸ ਪ੍ਰੋਗਰਾਮ ਦੀ ਸਮਾਪਤੀ ਆ। ਇੱਕ ਜੈਕਾਰਾ ਸਾਰਿਆਂ ਨੇ ਲਾਉਣਾ ਗੱਜ ਵੱਜ, ਗੁਰੂਆਂ ਦੀ ਬਖਸ਼ੀ ਹੋਈ ਦਾਤ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗਲਤੀ ਫਲਤੀ ਹੋ ਗਈ ਹੋਵੇ, ਆਪਣਾ ਬੱਚਾ ਸਮਝ ਕੇ, ਆਪਣਾ ਭਰਾ ਸਮਝ ਕੇ ਮਾਫ ਕਰਿਓ। ਹਾਂਜੀ, ਸਾਊਂਡ ਸਰਵਿਸ ਕੁੱਪ ਵਾਲਿਆਂ ਦੀ ਬਹੁਤ ਪਿਆਰੀ ਸਾਊਂਡ ਵਿੱਕੀ ਬਾਈ।
ਹਾਂਜੀ, ਇਸ ਤੀਆਂ ਦੇ ਤਿਉਹਾਰ ਦੀ ਸਾਰੇ ਨਗਰ ਨੂੰ ਲੱਖ ਲੱਖ ਮੁਬਾਰਕਬਾਦ। ਹੁਣ ਮੈਂ ਬੇਨਤੀ ਕਰਦਾ ਮੇਰੇ ਵੱਡੇ ਵੀਰ ਨੂੰ, ਬਰਿੰਦਰਜੀਤ ਸਿੰਘ ਜੀ ਵਿੱਕੀ ਚੇਅਰਮੈਨ ਸਾਹਿਬ, ਉਹ ਜ਼ਰੂਰ, ਕਿਉਂਕਿ ਨਗਰ ਸਾਡੇ ਵਿੱਕੀ ਵੀਰ ਦਾ ਨਗਰ ਹੈ, ਸਾਰੀਆਂ ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ, ਦੋ ਜਿਹੜੇ ਵਿਚਾਰ, ਦੋ ਸ਼ਬਦ ਇਹਨਾਂ ਸੰਗਤਾਂ ਦੇ ਨਾਲ ਸਾਡਾ ਵਿੱਕੀ ਵੀਰ ਚੇਅਰਮੈਨ ਸਾਹਿਬ ਸਾਂਝੇ ਕਰੇਗਾ ਜੀ। ਹੈਲੋ, ਹਾਂਜੀ, ਵਿੱਕੀ ਵੀਰ ਨੂੰ ਮੈਂ ਬੇਨਤੀ ਕਰਦਾ ਵੀ ਉਹ ਜ਼ਰੂਰ ਦੋ ਸ਼ਬਦ ਸਾਡੀ ਸੰਗਤਾਂ ਨਾਲ ਸਾਂਝਾ ਕਰਨਗੇ।
ਸਭ ਤੋਂ ਪਹਿਲਾਂ ਮੇਰੇ ਬੜੇ ਪਿਆਰੇ ਵੀਰ ਨੇ ਕੁਲਵਿੰਦਰ ਹੋਣੀ ਤੇ ਸਾਡਾ ਪ੍ਰਧਾਨ ਸੱਤਾ ਮੋਠੂ ਜੀ, ਛੋਟਾ ਨਾਮ ਲੈ ਦਿੰਦਾ ਮੈਂ ਤਰਲੋਚਨ ਜੀਆਂ ਦਾ, ਤੇ ਪੂਰੀ ਇਹਨਾਂ ਦੀ ਸਮੁੱਚੀ ਟੀਮ, ਮੇਰੇ ਸਾਰੇ ਨਗਰ ਦੇ ਮੇਰੀਆਂ ਚਾਚੀਆਂ ਤਾਈਆਂ, ਮੇਰੀਆਂ ਮਾਂ ਸਮਾਨ ਬਜ਼ੁਰਗ ਮਾਤਾ, ਮੇਰੀਆਂ ਭੈਣਾਂ ਤੇ ਆ ਛੋਟੀਆਂ ਬੱਚੀਆਂ। ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਪੂਰਾ ਸਮੁੱਚਾ ਨਗਰ ਤੇ ਆ ਸਮੁੱਚੀ ਟੀਮ, ਜਿਵੇਂ ਗੋਰਾ ਸਾਡਾ ਭਰਾ, ਇਹ ਵੀ ਹਰੇਕ ਕੰਮ 'ਚ ਸਾਡੇ ਵੱਧ ਤੋਂ ਵੱਧ ਸਾਡਾ ਸਹਿਯੋਗ ਕਰਦਾ। ਮੇਰੇ ਨਾਲ ਮੇਰੇ ਵੱਡੇ ਭਰਾ ਜੈਲਦਾਰ ਹਰਜਿੰਦਰ ਸਿੰਘ, ਮੇਰਾ ਬਹੁਤ ਹੀ ਪਿਆਰਾ ਵੀਰ ਲਖਵਿੰਦਰ ਸਿੰਘ ਹੈਪੀ ਜੋ ਮੈਂਬਰ ਪੰਚਾਇਤ ਵੀ ਆ, ਬਾਈ ਰਾਮ ਸਿੰਘ ਜੀ ਉਹ ਵੀ ਮੈਂਬਰ ਪੰਚਾਇਤ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਬੜੇ ਪਿਆਰੇ ਸਰਪੰਚ ਮੰਗਤ ਰਾਮ ਜੀ ਹੈ ਤਾਂ ਸਾਡੀ ਬੇਟੀ ਸਰਪੰਚ, ਪਰ ਭਾਈ ਅਸੀਂ ਇਹਨੂੰ ਹੀ ਮੰਨਦੇ ਹਾਂ। ਇਹ ਨਗਰ ਨੇ ਬੜੇ ਪਿਆਰ ਸਤਿਕਾਰ ਨਾਲ ਬਿਨਾਂ ਵੋਟਾਂ ਤੋਂ ਬਣਾਇਆ, ਸਾਡੇ ਭਾਈਆਂ ਨੇ ਗੱਲ ਮੰਨ ਲਈ। ਹੋਰ ਸਮੁੱਚੀ ਬਾਕੀ ਬਾਈ ਕੇਵਲ ਸਿੰਘ ਜੀ, ਇਹਨਾਂ ਦੀਆਂ ਬੜੀ ਵਧੀਆ ਉੱਚੀ ਸੋਚ ਆ, ਜਿਹੜੀਆਂ ਬੱਚੀਆਂ ਨੂੰ ਲੋਕ ਦਰਵਾਜ਼ੇ ਤੋਂ ਬਾਹਰ ਨਹੀਂ ਜਾਣ ਦਿੰਦੇ, ਇਹ ਸਾਡੀਆਂ ਦੋਏ ਬੇਟੀਆਂ ਨੇ ਇੰਨਾ ਨਾਮ ਕਮਾਇਆ। ਇਹਨਾਂ ਦਾ ਨਾਮ ਇਕੱਲੇ ਪੰਜਾਬ ਤੱਕ ਨਹੀਂ ਗਾ, ਨੈਸ਼ਨਲ ਤੱਕ ਨਹੀਂ, ਇੰਟਰਨੈਸ਼ਨਲ ਤੱਕ। ਬਾਈ ਕੇਵਲ ਸਿੰਘ ਦੀ ਸੋਚ ਸਦਕਾ ਇਹਨਾਂ ਦੋਨਾਂ ਭੈਣਾਂ ਨੇ, ਜਿਵੇਂ ਨੂਰਾਂ ਸਿਸਟਰ ਦਾ ਨਾਂ ਉਕਣੀ ਜਿੱਥੇ ਤੱਕ ਪੰਜਾਬੀ ਆ, ਪੰਜਾਬੀ ਤੇ ਪੰਜਾਬੀਅਤ ਜਗਤ ਦੇ ਲੋਕ ਵਸਦੇ ਨੇ, ਉੱਥੇ ਤੱਕ ਇਹਨਾਂ ਸਾਡੀਆਂ ਬੱਚਿਆਂ ਦਾ ਨਾਂ। ਇਹ ਵੀ ਇੱਕ ਵੱਡੀ ਉਪਰਾਲੇ ਵਾਲੀ ਗੱਲ ਆ। ਇਹ ਸਾਨੂੰ ਇੱਕ ਸੇਧ ਵੀ ਮਿਲਦੀ ਆ। ਜਿਵੇਂ ਮੇਰੇ ਪਿੰਡ ਦੀਆਂ ਬੱਚੀਆਂ, ਮੇਰੀਆਂ ਛੋਟੀਆਂ ਭੈਣਾਂ ਅੱਜ ਬੜਾ ਸਾਡੇ ਭਰਾਵਾਂ ਕਰਕੇ ਬੜਾ ਉਪਰਾਲੇ ਵਾਲਾ ਕੰਮ ਕੀਤਾ। ਇਹ ਬਹੁਤ ਜ਼ਰੂਰੀ ਨੇ ਇਹ ਕੰਮ ਕਰਨੇ, ਜਿਹੜੇ ਮੇਰੇ ਭਰਾਵਾਂ ਨੇ, ਸਮੁੱਚੇ ਨਗਰ ਨੇ, ਗ੍ਰਾਮ ਪੰਚਾਇਤ ਨੇ, ਸਾਰਿਆਂ ਨੇ ਤੁਸੀਂ ਰਲ ਮਿਲ ਕੇ ਕੀਤਾ। ਸਾਰੇ ਹੀ ਸਾਡੇ ਬਹੁਤ ਤੁਸੀਂ ਸਤਿਕਾਰਯੋਗ ਹੋ, ਕਿਉਂਕਿ ਜਿਹੜੀ ਧੀ ਆ ਇਹਦੇ ਬਹੁਤ ਰਿਸ਼ਤੇ ਨੇ। ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਸਾਡੀ ਬੇਟੀ ਬਣਦੀ ਆ, ਫਿਰ ਆਪਦੇ ਭਰਾਵਾਂ ਦੀ ਭੈਣ ਬਣਦੀ ਆ, ਫਿਰ ਇਹ ਪੜ੍ਹ ਲਿਖ ਕੇ ਬਹੁਤ ਚੰਗੀਆਂ ਬੱਚੀਆਂ ਨੇ ਜਿਹੜੀਆਂ ਅੱਜ ਜਿਨ੍ਹਾਂ ਨੇ ਬੜੇ ਉੱਚੇ ਮਕਾਮ ਕੀਤੇ ਨੇ ਹਾਸਲ, ਉਹਨਾਂ 'ਚ ਇਹ ਅਫਸਰ ਬਣਦੀਆਂ ਨੇ। ਫਿਰ ਜਦੋਂ ਇਹ ਵਿਆਹੀਆਂ ਜਾਂਦੀਆਂ ਨੇ, ਫਿਰ ਇਹ ਪਤਨੀਆਂ ਬਣਦੀਆਂ ਨੇ। ਫਿਰ ਉਸ ਤੋਂ ਬਾਅਦ ਜਿਸ ਰਿਸ਼ਤੇ ਦੇ ਉੱਪਰ ਕੋਈ ਦੁਨੀਆ ਦਾ ਮੈਨੂੰ ਨਹੀਂ ਲੱਗਦਾ ਕੋਈ ਵੱਡਾ ਰਿਸ਼ਤਾ ਹੋਊ, ਫਿਰ ਇਹ ਮਾਂ ਦਾ ਰੂਪ ਧਾਰਨ ਕਰਦੀਆਂ ਨੇ। ਅਸੀਂ ਸਾਰੇ ਹੀ ਆਪਣੀਆਂ ਮਾਵਾਂ ਨੂੰ ਇੰਨਾ ਪਿਆਰ ਕਰਦੇ ਹਾਂ। ਇਸ ਲਈ ਇਹ ਸਾਡੀਆਂ ਜਿਹੜੀਆਂ ਛੋਟੀਆਂ ਬੱਚੀਆਂ ਨੇ, ਜਿਵੇਂ ਬਾਈ ਕੇਵਲ ਸਿੰਘ ਨੇ ਆਪਣੀਆਂ ਬੱਚੀਆਂ ਨੂੰ ਬਹੁਤ ਵਧੀਆ ਸੇਧ ਦਿੱਤੀ ਆ, ਸਾਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ। ਇਹ ਜਿਹੜੀਆਂ ਸਾਡੀਆਂ ਨੰਨੀਆਂ ਮੁੰਨੀਆਂ ਬੱਚੀਆਂ ਨੇ, ਇਹ ਸਾਡਾ ਕੱਲ੍ਹ ਦਾ ਭਵਿੱਖ ਵੀ ਨੇ ਤੇ ਸਾਡੀਆਂ ਆਉਣ ਵਾਲੀਆਂ ਵਿਰਾਸਤਾਂ 'ਚ ਜਿਹੜੇ ਬੱਚੇ ਪੈਦਾ ਹੋਣੀਆਂ ਨੇ, ਉਹਨਾਂ ਦੀਆਂ ਮਾਵਾਂ ਵੀ ਨੇ। ਅਸੀਂ ਇਹਨਾਂ ਨੂੰ ਵਧੀਆ ਸੇਧ ਦੇ ਕੇ, ਵਧੀਆ ਸਿਹਤ ਦੇ ਕੇ, ਇਹੋ ਜਿਹੇ ਵਧੀਆ ਪ੍ਰੋਗਰਾਮ ਦੇ ਕੇ, ਫਰੀਡਮ, ਇਹਨਾਂ ਨੂੰ ਸਹੀ ਵਿਚਾਰ ਦੇ ਕੇ ਇਹਨਾਂ ਦਾ ਅਸੀਂ ਸਤਿਕਾਰ ਕਰੀਏ, ਪੜ੍ਹਾਈਏ, ਲਿਖਾਈਏ, ਅੱਗੇ ਲੈ ਕੇ ਜਾਈਏ। ਮੈਂ ਇੰਨਾ ਕੁਛ ਹੀ ਕਹਿੰਦਾ ਹੋਇਆ ਵੀ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜੇ ਮੇਰੇ ਤੋਂ ਵੀ ਕੋਈ ਗਲਤੀ ਹੋ ਗਈ ਹੋਵੇ, ਤੁਹਾਡੇ ਤੋਂ ਮਾਫੀ ਚਾਹੁੰਦਾ। ਮੈਨੂੰ ਜਦੋਂ ਮੇਰੇ ਨਗਰ ਦਾ ਕੋਈ ਵੀ ਬੰਦਾ ਕਿਸੇ ਕੰਮ ਨੂੰ ਸੁਨੇਹਾ ਦਿੰਦਾ, ਅੱਜ ਕੁਲਵਿੰਦਰ ਸਿੰਘ ਉਹਨਾਂ ਨੂੰ ਪਤਾ ਵੀ ਮੈਂ ਆ ਨਹੀਂ ਸਕਦਾ ਸੀ, ਮੈਂ ਆਪਦੇ ਕਿਸੇ ਕੰਮ ਦੀ ਮਜਬੂਰੀ 'ਚ ਸੀ, ਪਰ ਮੇਰੇ ਭਰਾਵਾਂ ਦੇ ਪਿਆਰ ਕਰਕੇ ਪਹਿਲਾਂ ਮੈਨੂੰ 100 ਕਿਲੋਮੀਟਰ ਜਾਣਾ ਪਿਆ, ਫਿਰ ਉਨੀ ਵਾਰੀ ਵਾਪਸ ਆਉਣਾ ਪਿਆ, ਕਿਉਂਕਿ ਇਹ ਮੈਨੂੰ ਇੰਨਾ ਪਿਆਰ ਦਿੰਦੇ ਨੇ, ਮੈਂ ਕੰਮਕਾਰ ਵੀ ਛੱਡ ਦਿੰਦਾ। ਇਸ ਲਈ ਮੈਂ ਸਾਰੇ ਨਗਰ ਵਾਸੀਆਂ ਦਾ, ਤੁਹਾਡਾ, ਆ ਛੋਟੇ ਬੱਚਿਆਂ ਦਾ, ਭੈਣਾਂ ਦਾ ਬੜਾ ਸ਼ਲਾਘਾਯੋਗ ਕਦਮ ਆ ਜਿਹੜਾ ਮੇਰੇ ਨਗਰ 'ਚ ਪੁੱਟਿਆ ਗਿਆ ਵੀ ਧੀਆਂ ਆਪਣੀਆਂ ਤੀਆਂ ਨੇ ਬੰਦ ਹੋਈਆਂ। ਪੰਜਾਬ 'ਚ ਟਾਵੇਂ ਟਾਵੇਂ ਪਿੰਡ ਨੇ ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਇਹ ਸਾਰੇ ਵਧਾਈ ਦੇ ਪਾਤਰ ਨੇ। ਇੰਨਾ ਕੁਝ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵਿੱਕੀ ਵੀਰ, ਵਿੱਕੀ ਚੇਅਰਮੈਨ ਜੀ, ਜਿਨ੍ਹਾਂ ਨੇ ਬਹੁਤ ਸੋਹਣੀਆਂ ਗੱਲਾਂ ਆਪਣੇ ਪਿੰਡ ਦੀਆਂ ਇਹਨਾਂ ਬੱਚਿਆਂ ਦੇ ਨਾਲ ਕੀਤੀਆਂ ਨੇ। ਇੱਕ ਹੋਰ ਖੁਸ਼ੀ ਦੀ ਗੱਲ ਹੈ, ਹੁਣੇ ਪਤਾ ਲੱਗਿਆ ਵੀ ਆਪਣੇ ਇਸ ਨਗਰ ਦੇ ਵਿੱਚ ਕਹਿੰਦੇ 4 ਵਿਸਵੇ ਭਾਈ ਜ਼ਮੀਨ ਵੀ ਦਿੱਤੀ ਹੈ ਫ੍ਰੀ ਜਿਮ ਦੇ ਲਈ। ਜ਼ੋਰਦਾਰ ਤਾੜੀ ਲਾ ਦਈਏ, ਕਿਉਂਕਿ ਇਦਾਂ ਦੇ ਦਿਲ ਟਾਵੇਂ ਟਾਵੇਂ ਇਨਸਾਨ ਦੇ ਵਿੱਚ ਜਿਹੜੇ ਭਰੇ ਜਾਂਦੇ ਆ। ਬਹੁਤ ਚੰਗੀ ਸੋਚ ਹੈ ਵਿੱਕੀ ਵੀਰ ਦੀ, ਕਿਉਂਕਿ 4 ਵਿਸਵੇ ਜਗ੍ਹਾ ਵੀ ਜਿਹੜੀ ਇਹ ਸਾਡੇ ਵੀਰਾਂ ਨੂੰ ਜਿਹੜੀ ਇੱਕ ਗਿਫਟ ਹੀ ਕੀਤੀ ਆ, ਬਹੁਤ ਵੱਡੀ ਗੱਲ ਆ। ਸਾਡਾ ਵੀਰ ਜਿਉਂਦਾ ਵਸਦਾ ਰਹੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੁਹਾਡਾ ਪਿਆਰ ਆ, ਤੁਹਾਡਾ ਸਤਿਕਾਰ ਆ ਨਗਰ ਵਾਲਿਓ। ਤੁਸੀਂ ਇੱਕ ਸੁਨੇਹਾ ਦਿੰਦੇ ਹੋ, ਜਿਵੇਂ ਵੀਰ ਨੇ ਆਖਿਆ ਵੀ ਕੋਈ ਇੱਕ ਪਿੰਡ ਦੇ ਵਿੱਚੋਂ ਵੀਰ ਸੁਨੇਹਾ ਦਿੰਦਾ ਤਾਂ ਅੱਧੀ ਰਾਤ ਵੀ ਮੈਂ ਪਹੁੰਚ ਜਾਂਦਾ। ਇਹ ਗੱਲ ਪਿਆਰ ਦੀ ਹੈ, ਸਤਿਕਾਰ ਦੀ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸਮੁੱਚੀ ਸੰਗਤ ਦਾ। ਬਹੁਤ ਜੀ।